ਦਾ ਸਮਾਂ ਦਿੱਤਾ ਹੈ ਤੇ ਅਸੀਂ ਗੱਲ ਕਰਾਂਗੇ ਹੋਰ ਜਿਹੜੇ ਆਪਣੇ ਸਿੰਘ ਹੈ ਉਹਨਾਂ ਬਾਰੇ ਵੀ, ਜਿਹੜੇ ਅੰਮ੍ਰਿਤਸਰ ਜੇਲ੍ਹ 'ਚ ਹੈ ਹੋਰਾਂ ਬਾਰੇ ਵੀ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਦੀ ਜਿਹੜੀ ਬੇਅਦਬੀ ਕਰਦੇ ਆ ਉਹਨਾਂ ਨੂੰ ਸਜ਼ਾ ਤਿੰਨ ਸਾਲ ਹੈ, ਉਹ ਲਾਈਫ ਇੰਪ੍ਰਿਜ਼ਨਮੈਂਟ ਦੇ ਵਿੱਚ ਕਰਾਉਣ ਵਾਸਤੇ। ਫਿਰ ਜਿਹੜੇ ਕਿਸਾਨਾਂ ਦੀ ਐਮ ਐਸ ਪੀ ਹੈ ਤੇ ਜਿਹੜੇ ਸੱਤ ਸੌ ਕਿਸਾਨ ਸ਼ਹੀਦ ਹੋਏ ਹੈ ਉਹਨਾਂ ਦੇ ਪਰਿਵਾਰਾਂ ਨੂੰ ਫੰਡ, ਮੁਆਵਜ਼ਾ ਤੇ ਗੌਰਮੈਂਟ ਜੋਬ ਦੇਣ ਵਾਸਤੇ। ਇਹਨਾਂ ਦੀ ਸਰਕਾਰ ਸੀ ਤੇ ਸੈਂਟਰ 'ਚ ਬੀਜੇਪੀ ਦੀ ਸਰਕਾਰ ਸੀ, ਇਹ ਦੱਸਣ ਵੀ ਉਦੋਂ ਕਿਉਂ ਨਹੀਂ ਛੱਡੇ ਇਹਨਾਂ ਨੇ। Ram Rahim ਦੀ ਵੋਟ ਲੈਣ ਵਾਸਤੇ ਕੌਮ ਨੂੰ ਦਾਅ ਤੇ ਲਾਤਾ। ਵੀ ਤੁਸੀਂ ਮਾਫੀ ਕਿਉਂ ਦਿੱਤੀ ਤੇ ਕਿਹਦੇ ਕਹਿਣ ਤੇ ਦਿੱਤੀ, ਉਹ ਇਹ ਗੱਲ ਜਸਟੀਫਾਈ ਕਰਨ ਵੀ ਕਿਉਂ ਦਿੱਤੀ ਤੇ ਕਿਹਦੇ ਕਹਿਣ ਤੇ ਦਿੱਤੀ ਹੈ, ਫਿਰ ਸਾਰੀ ਗੱਲ ਖੁੱਲ ਜੇਗੀ ਆਪੇ। ਅਕਾਲ ਤਖਤ ਦੇ ਜਥੇਦਾਰ ਸਰਦਾਰ ਰਘਬੀਰ ਸਿੰਘ ਜੀ ਉਹਨਾਂ ਨੂੰ ਬੁਲਾਉਣ ਸਿੰਘ ਸਾਹਿਬ।
ਫਰੀਦਕੋਟ ਤੋਂ ਸਾਂਸਦ ਅ, ਭਾਈ Sarabjit Singh Khalsa ਵਿਸ਼ੇਸ਼ ਤੌਰ ਤੇ ਗੁਰੂ ਨਗਰੀ ਵਿਖੇ ਪਹੁੰਚੇ ਨੇ, ਤਾਂ ਜ਼ਰੂਰ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਨਾਲ ਦੀ ਨਾਲ ਕੀ ਕੌਮ ਦੇ ਮੁੱਦੇ ਹੈਗੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਛ ਅ, ਰਣਨੀਤੀ ਜਾਂ ਕਹਿ ਲਈਏ ਸਿਆਸਤ ਨੂੰ ਲੈ ਕੇ ਉਹ ਕਰਨਗੇ। ਤਾਂ ਸਾਡੇ ਨਾਲ ਮੌਜੂਦ ਹੈਗੇ ਨੇ ਭਾਈ ਸਾਹਿਬ ਜੀ। ਅ, ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਅ, ਜਿਸ ਤਰੀਕੇ ਨਾਲ ਤੁਸੀਂ ਅ, ਜੋ ਪਹਿਲਾਂ ਤਾਂ ਮੈਂ ਇਹ ਪੁੱਛਣਾ ਚਾਹੂੰਗਾ ਕਿ ਜੋ ਅ, ਗ੍ਰਹਿ ਮੰਤਰੀ ਤੁਸੀਂ ਮਿਲਣ ਦਾ ਸਮਾਂ ਲਿੱਤਾ ਸੀਗਾ, ਕੀ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਰਣਨੀਤੀ ਰਹੂਗੀ?
ਅਸੀਂ ਗੱਲ ਕਰਨੀ ਹੈ ਜੀ ਹੋਮ ਮਿਨਿਸਟਰ ਦੇ ਨਾਲ ਹੁਣ ਜਾ ਕੇ, ਉਹਨਾਂ ਨੇ ਮੈਨੂੰ ਦੁਬਾਰਾ ਅੱਠ ਤਰੀਕ ਦਾ ਸਮਾਂ ਦਿੱਤਾ ਹੈ ਤੇ ਅਸੀਂ ਗੱਲ ਕਰਾਂਗੇ, ਅੰਮ੍ਰਿਤਪਾਲ ਬਾਰੇ ਗੱਲ ਕਰਨੀ ਹੈ ਤੇ ਹੋਰ ਜਿਹੜੇ ਆਪਣੇ ਸਿੰਘ ਹੈ ਉਹਨਾਂ ਬਾਰੇ ਵੀ, ਜਿਹੜੇ ਅੰਮ੍ਰਿਤਸਰ ਜੇਲ੍ਹ 'ਚ ਹੈ ਹੋਰਾਂ ਬਾਰੇ ਵੀ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਦੀ ਜਿਹੜੀ ਬੇਅਦਬੀ ਕਰਦੇ ਆ ਉਹਨਾਂ ਨੂੰ ਸਜ਼ਾ ਤਿੰਨ ਸਾਲ ਹੈ, ਉਹ ਲਾਈਫ ਇੰਪ੍ਰਿਜ਼ਨਮੈਂਟ ਦੇ ਵਿੱਚ ਕਰਾਉਣ ਵਾਸਤੇ। ਫਿਰ ਜਿਹੜੇ ਕਿਸਾਨਾਂ ਦੀ ਐਮ ਐਸ ਪੀ ਹੈ ਤੇ ਜਿਹੜੇ ਸੱਤ ਸੌ ਕਿਸਾਨ ਸ਼ਹੀਦ ਹੋਏ ਹੈ ਉਹਨਾਂ ਦੇ ਪਰਿਵਾਰਾਂ ਨੂੰ ਫੰਡ, ਮੁਆਵਜ਼ਾ ਤੇ ਗੌਰਮੈਂਟ ਜੋਬ ਦੇਣ ਵਾਸਤੇ ਕਰ ਮਿਲਣਾ ਹੈ ਜੀ।
ਕੀ ਲੱਗਦਾ, ਕਿਉਂਕਿ ਆਏ ਦਿਨ ਪੰਜਾਬ ਦੀਆਂ ਕਈ ਮੰਗਾਂ ਹੈਗੀਆਂ ਨੇ, ਕਿਉਂਕਿ ਜਿਹੜੇ ਪਹਿਲੇ ਵੀ ਸਾਂਸਦ ਰਹੇ ਨੇ ਜਾਂ ਹੁਣ ਵੀ ਜਿਹੜੇ ਹੈਗੇ ਨੇ ਗੁਰੂ ਨਗਰੀ ਤੋਂ ਗੁਰਜੀਤ ਸਿੰਘ ਔਜਲਾ, ਉਹ ਵੀ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਆਵਾਜ਼ ਚੱਕਦੇ ਹਾਂ, ਲੇਕਿਨ ਕੇਂਦਰ ਨਹੀਂ ਸੁਣਦੀ ਹਰ ਵਾਰ ਜਾਂ ਕੇਂਦਰ ਨੂੰ ਸੁਣਾਉਣਾ ਨਹੀਂ ਆਉਂਦਾ। ਕਿਉਂਕਿ ਸੁਖਬੀਰ ਸਿੰਘ ਬਾਦਲ ਜਾਂ ਹਰਸਿਮਰਤ ਕੌਰ ਬਾਦਲ ਹੋਣਾ ਦੀ ਗੱਲ ਕਰੀਏ ਤਾਂ ਉਹ ਵੀ ਕਹਿੰਦੇ ਆ ਕਿ ਬੰਦੀ ਸਿੰਘਾਂ ਨੂੰ ਲੈ ਕੇ ਅਸੀਂ ਕਈ ਵਾਰ ਕੇਂਦਰ ਦਾ ਬੂਹਾ ਖੜਕਾਇਆ, ਲੇਕਿਨ ਕੇਂਦਰ ਨਹੀਂ ਸੁਣਦੀ।
ਕੀ ਕਹੀਏ ਜੀ, ਦੇ- ਦੇਖੋ ਬੰਦੇ ਕਿੱਦਾਂ ਨਾ ਮਤਲਬ ਰੰਗ ਬਦਲਦੇ ਆ।
ਤੁਹਾਨੂੰ ਪਤਾ ਇਹਨਾਂ ਦੀ ਸਰਕਾਰ ਸੀ ਪੰਜਾਬ 'ਚ, ਇਹਨਾਂ ਦੀ ਭਾਈਵਾਲ ਸੀ ਭਾਜਪਾ ਸੈਂਟਰ 'ਚ। ਇਹ ਜੇ ਇਹਨਾਂ ਦਾ ਰਾਤ ਜੀ ਕਰਦਾ ਨਾ ਰਾਤ ਨੂੰ ਬਾਰਾਂ ਵਜੇ ਛੱਡਣੇ ਆ ਸਿੰਘ, ਤਾਂ ਰਾਤ ਨੂੰ ਬਾਰਾਂ ਵਜੇ ਵੀ ਉੱਠ ਕੇ ਛੱਡ ਸਕਦੇ ਸੀ। ਇਹਨਾਂ ਨੂੰ ਕੋਈ ਡਿੱਕਾ ਨਹੀਂ ਸੀ, ਕੋਈ ਇੱਕ ਪਰਸੈਂਟ ਵੀ ਨਹੀਂ ਸੀ। ਉਦੋਂ ਤਾਂ ਮਨ ਨਹੀਂ ਸੀ ਨਾ ਛੱਡੋ ਨਾ ਛੱਡੋ। ਹੁਣ ਜਦੋਂ ਉਹਨਾਂ ਨਾਲ ਦੋਸਤੀ ਟੁੱਟ ਗਈ ਤੇ ਉੱਧਰੋਂ ਇਹ ਮੁੱਦਾ ਗਰਮਾ ਗਿਆ ਵੀ ਬੰਦੀ ਸਿੰਘਾਂ ਦਾ, ਹੁਣ ਉਹਨਾਂ ਮਤਲਬ ਆਪਣਾ ਤਾਂ ਇਹ ਜਸਟੀਫਾਈ ਕਰਨ ਕਿਵੇਂ ਕਰਨਗੇ ਖੁਦ ਨੂੰ ਕਿ ਜਦੋਂ ਇਹਨਾਂ ਦੀ ਸਰਕਾਰ ਸੀ ਤੇ ਸੈਂਟਰ 'ਚ ਬੀਜੇਪੀ ਦੀ ਸਰਕਾਰ ਸੀ, ਇਹ ਦੱਸਣ ਵੀ ਉਦੋਂ ਕਿਉਂ ਨਹੀਂ ਛੱਡੇ ਇਹਨਾਂ ਨੇ।
ਹਰਸਿਮਰਤ ਕੌਰ ਬਾਦਲ ਹੋਣਾ ਦਾ ਕਹਿਣਾ ਹੈ ਕਿ ਅਸੀਂ ਕਈ ਕੁਰਬਾਨੀਆਂ ਦਿੱਤੀਆਂ ਜੀ, ਅਸੀਂ ਬੰਦੀ ਸਿੰਘਾਂ ਦੀ ਆਵਾਜ਼ ਚੁੱਕੀ ਆ, ਮੈਂ ਆਪਣੇ ਅਹੁਦੇ ਛੱਡੇ ਨੇ, ਕੁਰਸੀਆਂ ਛੱਡੀਆਂ, ਅੱਜ ਕੱਲ੍ਹ ਕੋਈ ਕੁਝ ਨਹੀਂ ਛੱਡਦਾ, ਲੇਕਿਨ ਮੈਂ ਮੰਤਰਾਲੇ ਛੱਡੇ ਨੇ।
ਕੁਛ ਨਹੀਂ ਜੀ, ਬਸ ਹੁਣ ਮੈਂ ਕੀ ਦੱਸ, ਮੈਂ ਤੁਹਾਨੂੰ ਕਹਿ ਤਾਂ ਰਿਹਾ ਵੀ ਦੇਖੋ ਲੋਕੀ ਰੰਗ ਕਿਵੇਂ ਬਦਲਦੇ ਆ। ਇਹਨਾਂ ਨੂੰ ਤਾਂ ਕਿਸੇ ਨੇ ਪੁੱਛਿਆ ਨਹੀਂ ਨਾ ਸਵਾਲ। ਇਹਨਾਂ ਨੂੰ ਪੁੱਛੇ ਬਈ ਜਦੋਂ ਤੁਹਾਡੀ ਉਰੇ ਸਰਕਾਰ ਸੀ ਤੇ ਸੈਂਟਰ 'ਚ ਬੀਜੇਪੀ ਸੀ, ਤੁਸੀਂ ਉਦੋਂ ਕਿਉਂ ਨਹੀਂ ਛਡਵਾਏ? ਨੈਕਸਟ ਟਾਈਮ ਕੁਐਸਚਨ ਪੁੱਟ ਕਰਿਓ ਨਾ, ਫਿਰ ਦੇਖਿਓ ਕੀ ਜਵਾਬ ਦਿੰਦੇ ਆ।
ਉਹਨਾਂ ਦਾ ਇਹੀ ਕਹਿਣਾ ਕਿ ਅਸੀਂ ਕੌਮ ਦੇ ਹਮਾਇਤੀ ਹਾਂ, ਅਸੀਂ ਕੌਮ ਲਈ ਬੜਾ ਕੁਝ ਕੀਤਾ, ਸਾਡੇ ਪਰਿਵਾਰ ਨੇ, ਬਾਦਲ ਸਾਹਿਬ ਨੇ ਜੇਲ੍ਹਾਂ ਵੀ ਕੱਟੀਆਂ ਨੇ।
ਇਹ ਤਾਂ ਕੌਮ ਨੂੰ ਐਵੇਂ ਲੱਗ ਗਏ ਸੀ ਸਮਝਣ ਵੀ ਕੌਮ ਨਹੀਂ ਸਾਡੇ ਕੋਲੋਂ ਕਿਤੇ ਵੀ ਜਾਂਦੀ। ਇਹਨਾਂ ਨੇ ਤਾਂ ਕੌ Ram Rahim ਦੀ ਵੋਟ ਲੈਣ ਵਾਸਤੇ ਕੌਮ ਨੂੰ ਦਾਅ 'ਤੇ ਲਾਤਾ। ਤੇ ਇਹਨਾਂ ਨੂੰ ਇਹ ਸੀ ਵੀ ਕੌਮ ਤਾਂ ਸੁੱਤੀ ਹੈ, ਅਸੀਂ ਪਹਿਲਾਂ ਵੀ, ਕਿਉਂਕਿ ਇਹਨਾਂ ਨੇ ਬਹੁਤ ਐਸੇ ਕੰਮ ਕੀਤੇ ਹੈ, ਪਰ ਇਸ ਵਾਰੀ ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਦਾ ਖੇਡ ਲਿਆ ਵੀ ਕੋਈ ਨਹੀਂ ਜੀ, ਬੇਅਦਬੀ ਹੋਈ ਹੈ, ਅਸੀਂ ਨਹੀਂ ਬੰਦੇ ਫੜਦੇ ਤੇ ਕੋਈ ਨਹੀਂ, ਜੇ ਅਸੀਂ ਉਹਨਾਂ ਨੂੰ ਬਚਾਵਾਂਗੇ ਤਾਂ ਇਹ ਸਿੱਖ ਵੋਟ ਤਾਂ ਸਾਡੇ ਨਾਲ ਹੈਗੀ ਹੈਗੀ ਹੈ ਵੀ Ram Rahim ਦੀ ਵੀ ਜੁੜ ਜੇਗੀ। ਪਰ ਉਹ ਨਹੀਂ, ਉਹਨਾਂ ਦੀ ਵੋਟ ਲੈਣ ਦੇ ਚੱਕਰਾਂ 'ਚ ਆਪਣੀ ਸਿੱਖ ਵੋਟ ਤੋਂ ਹੱਥ ਧੋ ਬੈਠੇ।
ਪਰ ਇਹ ਅਕਸਰ ਕਿਉਂਕਿ ਹੁਣ ਵੀ ਜੇਕਰ ਅਸੀਂ ਬੀਤੇ ਦਿਨਾਂ ਦੀ ਗੱਲ ਕਰ ਲਈਏ ਤਾਂ ਸ਼੍ਰੋਮਣੀ ਅਕਾਲੀ ਦਲ ਦੋ ਧੜਿਆਂ ਦੇ ਵਿੱਚ ਹੋ ਗਿਆ। ਇੱਕ ਤਰਫਾ ਸਾਰੀ ਪੁਰਾਣੀ ਲੀਡਰਸ਼ਿਪ ਹੈਗੀ ਆ, ਲੇਕਿਨ ਉਹਨਾਂ ਦੇ ਵਿੱਚ ਵੀ ਜਿੱਦਾਂ ਬੀਬੀ ਜਗੀਰ ਕੌਰ ਦੀ ਗੱਲ ਕਰ ਲਈਏ ਜਾਂ ਕੁਝ ਇਹੋ ਜਿਹੇ ਲੀਡਰ ਹੈਗੇ ਨੇ ਕਿ ਜਿਹੜੇ ਪਹਿਲਾਂ ਵੀ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਛੱਡ ਕੇ ਬਾਗੀ ਧੜੇ 'ਚ ਹੋਏ ਸੀ, ਕਿ ਜੋ ਬ੍ਰਹਮਪੁਰਾ ਸਾਹਿਬ ਨੇ ਜੋ ਬਾਗੀ ਧੜਾ ਬਣਾਇਆ ਸੀਗਾ, ਲੇਕਿਨ ਫੇਰ ਤੋਂ ਉਹਨਾਂ ਨਾਲ ਰਲ ਗਏ। ਤਾਂ ਹੁਣ ਕੀ ਤੁਹਾਨੂੰ ਲੱਗਦਾ ਕਿ ਹੁਣ ਬਾਗੀ ਧੜਾ ਜਿਹੜਾ ਹੈ, ਉਹਨਾਂ ਦਾ ਕਹਿਣਾ ਕਿ ਅਸੀਂ ਭੁੱਲਾਂ ਚੁੱਕਾਂ ਦੀ ਜਿਹੜੀ ਆ ਆਪਣੀ ਗਲਤੀਆਂ ਹੋਈਆਂ ਉਹਦੀ ਮਾਫੀ ਮੰਗਣ ਵਾਸਤੇ ਆਏ ਸੀਗੇ, ਸਾਨੂੰ ਸਾਡੇ ਜਿਹੜਾ ਜਦੋਂ ਸਾਡੀ ਸਰਕਾਰ ਰਹੀ ਆ ਅਸੀਂ ਭਾਗੀਦਾਰ ਸੀਗੇ ਉਸ ਵੇਲੇ ਜਦੋਂ ਬੇਅਦਬੀਆਂ ਹੋਈਆਂ, ਤਾਂ ਤੁਹਾਨੂੰ ਲੱਗਦਾ ਨਹੀਂ ਕਿ ਇਹਨਾਂ ਨੂੰ ਕਾਫੀ ਦੇਰ ਬਾਅਦ ਯਾਦ ਆਇਆ ਇਹ ਚੀਜ਼ਾਂ ਦਾ?
ਬਸ ਜੀ, ਇਹ ਤਾਂ ਸਭ ਕਹਿਣ ਦੀਆਂ ਗੱਲਾਂ ਹੁੰਦੀਆਂ ਹੈ, ਸਭ ਇਹ ਰਾਜ ਭੋਗਣ ਦੀਆਂ ਗੱਲਾਂ ਹੈ। ਜਿਹੜੇ ਵਾਪਸ ਆ ਗਏ ਫੇਰ ਚਲੇ ਗਏ, ਨਹੀਂ ਇਹ ਤਾਂ ਕੁਛ ਨਹੀਂ ਜੀ, ਬਸ ਆਪਣਾ ਸਭ ਆਪਣਾ ਪ੍ਰੋਫਿਟ ਦੇਖਦੇ ਆ ਵੀ ਸਾਨੂੰ ਵਾਪਸ ਆ ਕੇ ਫਾਇਦਾ ਹੈ। ਕਿਉਂਕਿ ਐਕਚੁਅਲੀ ਨਾ ਜਦੋਂ ਇਹ ਬਾਦਲ ਦਲ ਛੱਡਦੇ ਆ, ਫਿਰ ਇਹਨਾਂ ਦੇ ਨਾ ਜਿਹੜੇ ਦੋ ਚਾਰ ਫੋਨ ਆਉਂਦੇ ਸੀ ਜਾਂ ਲੋਕੀ ਚੱਕਦੇ ਸੀ, ਉਹ ਚੱਕਣੋਂ ਹਟ ਜਾਂਦੇ ਆ। ਜਦੋਂ ਚੱਕਣੋਂ ਹਟ ਜਾਂਦੇ ਆ, ਡੀਮੋਰਲਾਈਜ਼ ਹੋ ਜਾਂਦੇ ਆ, ਯਾਰ ਆਹ ਕੀ ਹੋ ਗਿਆ, ਇਹ ਫੇਰ ਭੱਜੇ ਆਉਂਦੇ ਆ ਪਿੱਛੇ ਨੂੰ, ਨਹੀਂ ਯਾਰ ਉੱਥੇ ਹੀ ਵਧੀਆ ਸੀ। ਫਿਰ ਉਹ ਵੀ ਉਹ ਕਿਉਂਕਿ ਬਾਦਲ ਦਾ ਤਾਂ ਆਪਣਾ ਹੀ ਡਾਊਨਫਾਲ ਚੱਲ ਰਿਹਾ ਹੈ, ਉਹ ਫਿਰ ਥੋੜ੍ਹੀ ਦੇਰ ਬਾਅਦ ਮਹਿਸੂਸ ਹੁੰਦਾ ਯਾਰ ਉਰੇ ਵੀ ਕੁਛ ਨਹੀਂ ਹੈ, ਇਹਦੇ ਨਾਲੋਂ ਤਾਂ ਬਾਗੀ ਚੰਗੇ ਸੀ। ਮਤਲਬ ਉਹ ਦੁਚਿੱਤੀ 'ਚ ਫਸੇ ਹੋਏ ਆ ਵੀ ਇਹਨਾਂ ਦੇ ਨਾਲ ਖੜੀਏ ਜਾਂ ਬਾਗੀ ਹੋਈਏ।
ਭਾਈ ਸਾਹਿਬ ਜੀ, ਅਕਸਰ ਕਿਉਂਕਿ ਬਾਗੀ ਧੜਾ ਅਕਸਰ ਕੇ ਗੱਲ ਕਰ ਲਈਏ ਕਿ ਹੁਣ ਕੌਮ ਦੇ ਮੁੱਦੇ ਚੁੱਕ ਰਿਹਾ, ਹੁਣ ਉਹਨਾਂ ਨੂੰ ਯਾਦ ਆ ਰਿਹਾ ਕਿ ਬੇਅਦਬੀਆਂ ਹੋਈਆਂ ਸੀਗੀਆਂ ਜਾਂ ਨੱਬੇ ਲੱਖ ਦੇ ਇਸ਼ਤਿਹਾਰਾਂ ਦੀ ਗੱਲ ਕਰ ਲਈ ਉਸ ਵੇਲੇ ਜਿਹੜੇ ਪ੍ਰਧਾਨ ਸਾਹਿਬ ਨੇ ਲਵਾਏ ਨੇ, ਤਾਂ ਤੁਸੀਂ ਕਿਵੇਂ ਵੇਖਦੇ ਹੋ ਸਾਰੇ ਚੀਜ਼ ਨੂੰ?
ਹਾਂ, ਲਵਾਏ ਨੇ।
ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਤੋਂ ਜਵਾਬ ਵੀ ਮੰਗਿਆ ਗਿਆ, ਤਾਂ ਤੁਸੀਂ ਕਿਵੇਂ ਵੇਖਦੇ ਹੋ ਕਿ ਜਿਹੜੇ ਉਸ ਵੇਲੇ ਜਿਹੜੇ ਸਿੰਘ ਸਾਹਿਬ ਰਹੇ ਜਿਨ੍ਹਾਂ ਨੇ ਮਾਫੀ ਵੀ ਦਿੱਤੀ ਆ, ਤਾਂ ਇਹ ਸਾਰਿਆਂ ਦੇ ਵਿੱਚ ਕਿ ਸਿੰਘ ਸਾਹਿਬ ਨੂੰ ਵੀ ਆਉਣਾ ਚਾਹੀਦਾ ਸੀਗਾ ਜਾਂ ਬਾਦਲ ਸਾਹਿਬ ਨੂੰ ਇਸ ਦੇ ਉੱਤੇ ਪਹਿਲਾਂ ਆ ਕੇ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬ ਨੂੰ ਪਹਿਲਾਂ ਬੁਲਾ ਕੇ ਕੌਮ ਦੇ ਅੱਗੇ ਜਿਹੜਾ ਹੱਲ?
ਬਿਲਕੁਲ ਬਿਲਕੁਲ, ਇਹ ਤਾਂ ਪਹਿਲਾਂ ਬੁਲਾ ਕੇ ਸਿੰਘ ਸਾਹਿਬ ਨੂੰ, ਸਾਰੇ ਜਿੰਨੇ ਉਹਨਾਂ ਨੂੰ ਪਹਿਲਾਂ ਪੁੱਛਿਆ ਜਾਵੇ ਬਈ ਤੁਸੀਂ ਮਾਫੀ ਕਿਉਂ ਦਿੱਤੀ ਤੇ ਕਿਹਦੇ ਕਹਿਣ ਤੇ ਦਿੱਤੀ। ਉਹ ਇਹ ਗੱਲ ਜਸਟੀਫਾਈ ਕਰਨ ਵੀ ਕਿਉਂ ਦਿੱਤੀ ਤੇ ਕਿਹਦੇ ਕਹਿਣ ਤੇ ਦਿੱਤੀ ਹੈ, ਫਿਰ ਸਾਰੀ ਗੱਲ ਖੁੱਲ ਜੇਗੀ ਆਪੇ। ਅਕਾਲ ਤਖਤ ਦੇ ਜਥੇਦਾਰ ਸਰਦਾਰ ਰਘਬੀਰ ਸਿੰਘ ਜੀ, ਉਹਨਾਂ ਨੂੰ ਬੁਲਾਉਣ, ਸਿੰਘ ਸਾਹਿਬ ਬੁਲਾ ਕੇ ਤੇ ਪੁੱਛਣ ਆਪੀ, ਜੇ ਮਤਲਬ ਕਹਿਣ ਵੀ ਨਹੀਂ ਡੰਡ ਲਾਵਾਂਗੇ, ਛੇਕਾਂਗੇ ਤੁਹਾਨੂੰ, ਤੁਸੀਂ ਮਾਫੀ ਦਿੱਤੀ Ram Rahim ਨੂੰ। ਇਹ ਦੇਖਿਓ ਜੇ ਨਾ ਤੋਤੇ ਅੰਗ ਬੋਲੇ, ਸਾਰਿਆਂ ਨੇ ਦੱਸ ਦੇਣਾ ਵੀ ਕਿਉਂ ਮਾਫੀ ਦਿੱਤੀ ਹੈ।
ਤਾਂ ਕਿਵੇਂ ਵੇਖਦੇ ਹੋ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਜਿੱਦਾਂ ਕਿ ਉਹ ਵੀ ਆਏ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਆਪਣਾ ਸਪਸ਼ਟੀਕਰਨ ਦੇਣ ਵਾਸਤੇ ਤੇ ਉਹਨਾਂ ਵੱਲੋਂ ਕੋਰ ਕਮੇਟੀ ਚੋਂ ਮੈਂਬਰ ਵੀ ਕੱਢ ਦਿੱਤੇ ਗਏ ਜਿਹੜੇ ਬਾਗੀ ਧੜੇ 'ਚ ਗਏ ਆ।
ਬਸ ਉਹਨਾਂ ਦਾ ਆਪਣਾ ਹੈ ਜੀ ਇਹ ਸਿਸਟਮ, ਅਸੀਂ ਕੁਝ ਨਹੀਂ ਕਹਿ ਸਕਦੇ। ਤੁਸੀਂ ਉਹਨਾਂ ਬਾਰੇ ਨਾ ਮੈਨੂੰ ਜ਼ਿਆਦਾ ਪੁੱਛਿਆ ਕਰੋ, ਆਪਾਂ ਉਹਨਾਂ ਦੀ ਪਾਰਟੀ ਆ, ਉਹਨਾਂ ਦਾ ਆਪਣਾ ਚੱਲਦਾ।
ਬੇਅਦਬੀਆਂ ਕਾਫੀ ਜ਼ਿਆਦਾ ਵੱਧ ਰਹੀਆਂ, ਇਹ ਦਿਨ ਬੇਅਦਬੀ ਹੁੰਦੀ ਹੈ। ਜਦੋਂ ਅੰਮ੍ਰਿਤਪਾਲ ਹੋਣੀ ਸੀਗੇ ਉਸ ਵੇਲੇ ਬੇਅਦਬੀ ਘਟ ਚੁੱਕੀ ਸੀ। ਕੀ ਸਮਝਦੇ ਹੋ ਕਿ ਕਿਤੇ ਨਾ ਕਿਤੇ ਜੋ ਸ਼੍ਰੋਮਣੀ ਕਮੇਟੀ ਉਹਨਾਂ ਦੇ ਵਿੱਚ ਘਾਟ ਹੈ ਜਾਂ ਲੋਕਾਂ ਨੂੰ ਡਰ ਨਹੀਂ ਰਹਿ ਗਿਆ?
ਸਾਰਾ ਕੁਝ ਹੀ ਹੈ ਜੀ। ਜਦ ਅੰਮ੍ਰਿਤਪਾਲ ਸੀਗਾ ਲੋਕ ਚੁਕੰਨੇ ਸੀ, ਥੋੜ੍ਹਾ ਜੇ ਦੋਸਤ ਤੇ ਸੀ ਯਾਰ, ਸਾਰੇ ਪਾਸੇ ਨਿਗਾਹ ਰੱਖਦੇ ਸੀ। ਹੁਣ ਫੇਰ ਉਵੇਂ ਹੀ ਹੋ ਗਿਆ ਕੰਮ ਉਹਨਾਂ ਦੇ ਅੰਦਰ ਜਾਣ ਕਰਕੇ।
ਤਾਂ ਜਿਵੇਂ ਕਿ ਤੁਸੀਂ ਦੇਖਿਆ ਇਹ ਸਨ ਭਾਈ Sarabjit Singh Khalsa ਜੀ, ਅੱਜ ਖਾਸ ਤੌਰ ਦੇ ਉੱਤੇ ਗੁਰੂ ਨਗਰੀ ਵਿਖੇ ਪਹੁੰਚੇ ਨੇ, ਤਾਂ ਖਾਸ ਗੱਲਬਾਤ ਕਰਦਾ ਹੈ ਉਹਨਾਂ ਨੇ ਇਹ ਵੀ ਕਿਹਾ ਕਿ ਜੋ ਸੁਖਬੀਰ ਸਿੰਘ ਬਾਦਲ ਨੇ ਜਾਂ ਬਾਗੀ ਧੜਾ ਆ, ਤਾਂ ਇਹ ਸਿਰਫ ਇੱਕ ਵੋਟਾਂ ਦੀ ਰਾਜਨੀਤੀ ਆ, ਤਾਂ ਵੋਟਾਂ ਦੀ ਰਾਜਨੀਤੀ ਉਹਨਾਂ ਨੂੰ ਨਹੀਂ ਕਰਨੀ ਚਾਹੀਦੀ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ਰ ਸਿੰਘ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।
ਹੋਮ ਮਿਨਿਸਟਰ ਦੇ ਨਾਲ ਹੁਣ ਜਾ ਕੇ ਉਹਨਾਂ ਨੇ ਮੈਨੂੰ ਦੁਬਾਰਾ ਅੱਠ ਤਰੀਕ ਦਾ ਸਮਾਂ ਦਿੱਤਾ ਹੈ ਤੇ ਅਸੀਂ ਗੱਲ ਕਰਾਂਗੇ।
ਹੋਰ ਜਿਹੜੇ ਆਪਣੇ ਸਿੰਘ ਹੈ ਉਹਨਾਂ ਬਾਰੇ ਵੀ, ਜਿਹੜੇ ਅੰਮ੍ਰਿਤਸਰ ਜੇਲ੍ਹ 'ਚ ਹੈ ਹੋਰਾਂ ਬਾਰੇ ਵੀ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਦੀ ਜਿਹੜੀ ਬੇਅਦਬੀ ਕਰਦੇ ਆ ਉਹਨਾਂ ਨੂੰ ਸਜ਼ਾ ਤਿੰਨ ਸਾਲ ਹੈ, ਉਹ ਲਾਈਫ ਇੰਪ੍ਰਿਜ਼ਨਮੈਂਟ ਦੇ ਵਿੱਚ ਕਰਾਉਣ ਵਾਸਤੇ। ਫਿਰ ਜਿਹੜੇ ਕਿਸਾਨਾਂ ਦੀ ਐਮ ਐਸ ਪੀ ਹੈ ਅਤੇ ਜਿਹੜੇ ਸੱਤ ਸੌ ਕਿਸਾਨ ਸ਼ਹੀਦ ਹੋਏ ਹੈ ਉਹਨਾਂ ਦੇ ਪਰਿਵਾਰਾਂ ਨੂੰ ਫੰਡ, ਮੁਆਵਜ਼ਾ ਅਤੇ ਗੌਰਮੈਂਟ ਜੋਬ ਦੇਣ ਵਾਸਤੇ। ਇਹਨਾਂ ਦੀ ਸਰਕਾਰ ਸੀ ਅਤੇ ਸੈਂਟਰ 'ਚ ਬੀਜੇਪੀ ਦੀ ਸਰਕਾਰ ਸੀ, ਇਹ ਦੱਸਣ ਵੀ ਉਦੋਂ ਕਿਉਂ ਨਹੀਂ ਛੱਡੇ ਇਹਨਾਂ ਨੇ। Ram Rahim ਦੀ ਵੋਟ ਲੈਣ ਵਾਸਤੇ ਕੌਮ ਨੂੰ ਦਾਅ 'ਤੇ ਲਾਤਾ। ਵੀ ਤੁਸੀਂ ਮਾਫੀ ਕਿਉਂ ਦਿੱਤੀ ਤੇ ਕਿਹਦੇ ਕਹਿਣ ਤੇ ਦਿੱਤੀ, ਉਹ ਇਹ ਗੱਲ ਜਸਟੀਫਾਈ ਕਰਨ ਵੀ ਕਿਉਂ ਦਿੱਤੀ ਤੇ ਕਿਹਦੇ ਕਹਿਣ ਤੇ ਦਿੱਤੀ ਹੈ, ਫਿਰ ਸਾਰੀ ਗੱਲ ਖੁੱਲ ਜੇਗੀ ਆਪੇ। ਅਕਾਲ ਤਖਤ ਦੇ ਜਥੇਦਾਰ ਸਰਦਾਰ ਰਘਬੀਰ ਸਿੰਘ ਜੀ ਉਹਨਾਂ ਨੂੰ ਬੁਲਾਉਣ ਸਿੰਘ ਸਾਹਿਬ।
ਫਰੀਦਕੋਟ ਤੋਂ ਸਾਂਸਦ ਭਾਈ Sarabjit Singh Khalsa ਵਿਸ਼ੇਸ਼ ਤੌਰ ਤੇ ਗੁਰੂ ਨਗਰੀ ਵਿਖੇ ਪਹੁੰਚੇ ਨੇ, ਤਾਂ ਜ਼ਰੂਰ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਨਾਲ ਦੀ ਨਾਲ ਕੀ ਕੌਮ ਦੇ ਮੁੱਦੇ ਹੈਗੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਛ ਰਣਨੀਤੀ ਜਾਂ ਕਹਿ ਲਈਏ ਸਿਆਸਤ ਨੂੰ ਲੈ ਕੇ ਉਹ ਕਰਨਗੇ। ਤਾਂ ਸਾਡੇ ਨਾਲ ਮੌਜੂਦ ਹੈਗੇ ਨੇ ਭਾਈ ਸਾਹਿਬ ਜੀ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਜਿਸ ਤਰੀਕੇ ਨਾਲ ਤੁਸੀਂ ਜੋ ਪਹਿਲਾਂ ਤਾਂ ਮੈਂ ਇਹ ਪੁੱਛਣਾ ਚਾਹੂੰਗਾ ਕਿ ਜੋ ਗ੍ਰਹਿ ਮੰਤਰੀ ਤੁਸੀਂ ਮਿਲਣ ਦਾ ਸਮਾਂ ਲਿੱਤਾ ਸੀਗਾ, ਕੀ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਰਣਨੀਤੀ ਰਹੂਗੀ?
ਅਸੀਂ ਗੱਲ ਕਰਨੀ ਹੈ ਜੀ ਹੋਮ ਮਿਨਿਸਟਰ ਦੇ ਨਾਲ ਹੁਣ ਜਾ ਕੇ, ਉਹਨਾਂ ਨੇ ਮੈਨੂੰ ਦੁਬਾਰਾ ਅੱਠ ਤਰੀਕ ਦਾ ਸਮਾਂ ਦਿੱਤਾ ਹੈ। ਕਰਾਂਗੇ, ਅੰਮ੍ਰਿਤਪਾਲ ਬਾਰੇ ਗੱਲ ਕਰਨੀ ਹੈ ਅਤੇ ਹੋਰ ਜਿਹੜੇ ਆਪਣੇ ਸਿੰਘ ਹੈ ਉਹਨਾਂ ਬਾਰੇ ਵੀ, ਜਿਹੜੇ ਅੰਮ੍ਰਿਤਸਰ ਜੇਲ੍ਹ 'ਚ ਹੈ ਹੋਰਾਂ ਬਾਰੇ ਵੀ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਦੀ ਜਿਹੜੀ ਬੇਅਦਬੀ ਕਰਦੇ ਆ ਉਹਨਾਂ ਨੂੰ ਸਜ਼ਾ ਤਿੰਨ ਸਾਲ ਹੈ, ਉਹ ਲਾਈਫ ਇੰਪ੍ਰਿਜ਼ਨਮੈਂਟ ਦੇ ਵਿੱਚ ਕਰਾਉਣ ਵਾਸਤੇ। ਫਿਰ ਜਿਹੜੇ ਕਿਸਾਨਾਂ ਦੀ ਐਮ ਐਸ ਪੀ ਹੈ ਅਤੇ ਜਿਹੜੇ ਸੱਤ ਸੌ ਕਿਸਾਨ ਸ਼ਹੀਦ ਹੋਏ ਹੈ ਉਹਨਾਂ ਦੇ ਪਰਿਵਾਰਾਂ ਨੂੰ ਫੰਡ, ਮੁਆਵਜ਼ਾ ਅਤੇ ਗੌਰਮੈਂਟ ਜੋਬ ਦੇਣ ਵਾਸਤੇ ਕਰ ਮਿਲਣਾ ਹੈ ਜੀ।
ਕੀ ਲੱਗਦਾ, ਕਿਉਂਕਿ ਆਏ ਦਿਨ ਪੰਜਾਬ ਦੀਆਂ ਕਈ ਮੰਗਾਂ ਹੈਗੀਆਂ ਨੇ, ਕਿਉਂਕਿ ਜਿਹੜੇ ਪਹਿਲੇ ਵੀ ਸਾਂਸਦ ਰਹੇ ਨੇ ਜਾਂ ਹੁਣ ਵੀ ਜਿਹੜੇ ਹੈਗੇ ਨੇ ਗੁਰੂ ਨਗਰੀ ਤੋਂ ਗੁਰਜੀਤ ਸਿੰਘ ਔਜਲਾ, ਉਹ ਵੀ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਆਵਾਜ਼ ਚੱਕਦੇ ਹਾਂ, ਲੇਕਿਨ ਕੇਂਦਰ ਨਹੀਂ ਸੁਣਦੀ ਹਰ ਵਾਰ ਜਾਂ ਕੇਂਦਰ ਨੂੰ ਸੁਣਾਉਣਾ ਨਹੀਂ ਆਉਂਦਾ। ਕਿਉਂਕਿ ਸੁਖਬੀਰ ਸਿੰਘ ਬਾਦਲ ਜਾਂ ਹਰਸਿਮਰਤ ਕੌਰ ਬਾਦਲ ਹੋਣਾ ਦੀ ਗੱਲ ਕਰੀਏ ਤਾਂ ਉਹ ਵੀ ਕਹਿੰਦੇ ਆ ਕਿ ਬੰਦੀ ਸਿੰਘਾਂ ਨੂੰ ਲੈ ਕੇ ਅਸੀਂ ਕਈ ਵਾਰ ਕੇਂਦਰ ਦਾ ਬੂਹਾ ਖੜਕਾਇਆ, ਲੇਕਿਨ ਕੇਂਦਰ ਨਹੀਂ ਸੁਣਦੀ।
ਕੀ ਕਹੀਏ ਜੀ, ਦੇ- ਦੇਖੋ ਬੰਦੇ ਕਿੱਦਾਂ ਨਾ ਮਤਲਬ ਰੰਗ ਬਦਲਦੇ ਆ। ਤੁਹਾਨੂੰ ਪਤਾ ਇਹਨਾਂ ਦੀ ਸਰਕਾਰ ਸੀ ਪੰਜਾਬ 'ਚ, ਇਹਨਾਂ ਦੀ ਭਾਈਵਾਲ ਸੀ ਭਾਜਪਾ ਸੈਂਟਰ 'ਚ। ਇਹ ਜੇ ਇਹਨਾਂ ਦਾ ਰਾਤ ਜੀ ਕਰਦਾ ਨਾ ਰਾਤ ਨੂੰ ਬਾਰਾਂ ਵਜੇ ਛੱਡਣੇ ਆ ਸਿੰਘ, ਤਾਂ ਰਾਤ ਨੂੰ ਬਾਰਾਂ ਵਜੇ ਵੀ ਉੱਠ ਕੇ ਛੱਡ ਸਕਦੇ ਸੀ। ਇਹਨਾਂ ਨੂੰ ਕੋਈ ਡਿੱਕਾ ਨਹੀਂ ਸੀ, ਕੋਈ ਇੱਕ ਪਰਸੈਂਟ ਵੀ ਨਹੀਂ ਸੀ।
ਉਦੋਂ ਤਾਂ ਮਨ ਨਹੀਂ ਸੀ, ਨਾ ਛੱਡੋ ਨਾ ਛੱਡੋ। ਹੁਣ ਜਦੋਂ ਉਹਨਾਂ ਨਾਲ ਦੋਸਤੀ ਟੁੱਟ ਗਈ ਤੇ ਉੱਧਰੋਂ ਇਹ ਮੁੱਦਾ ਗਰਮਾ ਗਿਆ ਵੀ ਬੰਦੀ ਸਿੰਘਾਂ ਦਾ, ਹੁਣ ਉਹਨਾਂ ਮਤਲਬ ਆਪਣਾ ਤਾਂ ਇਹ ਜਸਟੀਫਾਈ ਕਰਨ ਕਿਵੇਂ ਕਰਨਗੇ ਖੁਦ ਨੂੰ ਕਿ ਜਦੋਂ ਇਹਨਾਂ ਦੀ ਸਰਕਾਰ ਸੀ ਤੇ ਸੈਂਟਰ 'ਚ ਬੀਜੇਪੀ ਦੀ ਸਰਕਾਰ ਸੀ, ਇਹ ਦੱਸਣ ਵੀ ਉਦੋਂ ਕਿਉਂ ਨਹੀਂ ਛੱਡੇ ਇਹਨਾਂ ਨੇ।
ਹਰਸਿਮਰਤ ਕੌਰ ਬਾਦਲ ਹੋਣਾ ਦਾ ਕਹਿਣਾ ਹੈ ਕਿ ਅਸੀਂ ਕਈ ਕੁਰਬਾਨੀਆਂ ਦਿੱਤੀਆਂ ਜੀ, ਅਸੀਂ ਬੰਦੀ ਸਿੰਘਾਂ ਦੀ ਆਵਾਜ਼ ਚੁੱਕੀ ਆ, ਮੈਂ ਆਪਣੇ ਅਹੁਦੇ ਛੱਡੇ ਨੇ, ਕੁਰਸੀਆਂ ਛੱਡੀਆਂ, ਅੱਜ ਕੱਲ੍ਹ ਕੋਈ ਕੁਝ ਨਹੀਂ ਛੱਡਦਾ, ਲੇਕਿਨ ਮੈਂ ਮੰਤਰਾਲੇ ਛੱਡੇ ਨੇ।
ਕੁਛ ਨਹੀਂ ਜੀ, ਬਸ ਹੁਣ ਮੈਂ ਕੀ ਦੱਸ, ਮੈਂ ਤੁਹਾਨੂੰ ਕਹਿ ਤਾਂ ਰਿਹਾ ਵੀ ਦੇਖੋ ਲੋਕੀ ਰੰਗ ਕਿਵੇਂ ਬਦਲਦੇ ਆ। ਇਹਨਾਂ ਨੂੰ ਤਾਂ ਕਿਸੇ ਨੇ ਪੁੱਛਿਆ ਨਹੀਂ ਨਾ ਸਵਾਲ, ਇਹਨਾਂ ਨੂੰ ਪੁੱਛੇ ਬਈ ਜਦੋਂ ਤੁਹਾਡੀ ਉਰੇ ਸਰਕਾਰ ਸੀ ਤੇ ਸੈਂਟਰ 'ਚ ਬੀਜੇਪੀ ਸੀ, ਤੁਸੀਂ ਉਦੋਂ ਕਿਉਂ ਨਹੀਂ ਛਡਵਾਏ? ਨੈਕਸਟ ਟਾਈਮ ਕੁਐਸਚਨ ਪੁੱਟ ਕਰਿਓ ਨਾ, ਫਿਰ ਦੇਖਿਓ ਕੀ ਜਵਾਬ ਦਿੰਦੇ ਆ।
ਉਹਨਾਂ ਦਾ ਇਹੀ ਕਹਿਣਾ ਕਿ ਅਸੀਂ ਕੌਮ ਦੇ ਹਮਾਇਤੀ ਹਾਂ, ਅਸੀਂ ਕੌਮ ਲਈ ਬੜਾ ਕੁਝ ਕੀਤਾ, ਸਾਡੇ ਪਰਿਵਾਰ ਨੇ, ਬਾਦਲ ਸਾਹਿਬ ਨੇ ਜੇਲ੍ਹਾਂ ਵੀ ਕੱਟੀਆਂ ਨੇ।
ਇਹ ਤਾਂ ਕੌਮ ਨੂੰ ਐਵੇਂ ਲੱਗ ਗਏ ਸੀ ਸਮਝਣ ਵੀ ਕੌਮ ਨਹੀਂ ਸਾਡੇ ਕੋਲੋਂ ਕਿਤੇ ਵੀ ਜਾਂਦੀ। ਇਹਨਾਂ ਨੇ ਤਾਂ ਕੌ Ram Rahim ਦੀ ਵੋਟ ਲੈਣ ਵਾਸਤੇ ਕੌਮ ਨੂੰ ਦਾਅ 'ਤੇ ਲਾਤਾ ਤੇ ਇਹਨਾਂ ਨੂੰ ਇਹ ਸੀ ਵੀ ਕੌਮ ਤਾਂ ਸੁੱਤੀ ਹੈ, ਅਸੀਂ ਪਹਿਲਾਂ ਵੀ, ਕਿਉਂਕਿ ਇਹਨਾਂ ਨੇ ਬਹੁਤ ਐਸੇ ਕੰਮ ਕੀਤੇ ਹੈ, ਪਰ ਇਸ ਵਾਰੀ ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਦਾ ਖੇਡ ਲਿਆ ਵੀ ਕੋਈ ਨਹੀਂ ਜੀ, ਬੇਅਦਬੀ ਹੋਈ ਹੈ, ਅਸੀਂ ਨਹੀਂ ਬੰਦੇ ਫੜਦੇ ਤੇ ਕੋਈ ਨਹੀਂ, ਜੇ ਅਸੀਂ ਉਹਨਾਂ ਨੂੰ ਬਚਾਵਾਂਗੇ ਤਾਂ ਇਹ ਸਿੱਖ ਵੋਟ ਤਾਂ ਸਾਡੇ ਨਾਲ ਹੈਗੀ ਹੈਗੀ ਹੈ ਵੀ Ram Rahim ਦੀ ਵੀ ਜੁੜ ਜੇਗੀ। ਪਰ ਉਹ ਨਹੀਂ, ਉਹਨਾਂ ਦੀ ਵੋਟ ਲੈਣ ਦੇ ਚੱਕਰਾਂ 'ਚ ਆਪਣੀ ਸਿੱਖ ਵੋਟ ਤੋਂ ਹੱਥ ਧੋ ਬੈਠੇ।
ਪਰ ਇਹ ਅਕਸਰ ਕਿਉਂਕਿ ਹੁਣ ਵੀ ਜੇਕਰ ਅਸੀਂ ਬੀਤੇ ਦਿਨਾਂ ਦੀ ਗੱਲ ਕਰ ਲਈਏ ਤਾਂ ਸ਼੍ਰੋਮਣੀ ਅਕਾਲੀ ਦਲ ਦੋ ਧੜਿਆਂ ਦੇ ਵਿੱਚ ਹੋ ਗਿਆ। ਇੱਕ ਤਰਫਾ ਸਾਰੀ ਪੁਰਾਣੀ ਲੀਡਰਸ਼ਿਪ ਹੈਗੀ ਆ, ਲੇਕਿਨ ਉਹਨਾਂ ਦੇ ਵਿੱਚ ਵੀ ਜਿੱਦਾਂ ਬੀਬੀ ਜਗੀਰ ਕੌਰ ਦੀ ਗੱਲ ਕਰ ਲਈਏ ਜਾਂ ਕੁਝ ਇਹੋ ਜਿਹੇ ਲੀਡਰ ਹੈਗੇ ਨੇ ਕਿ ਜਿਹੜੇ ਪਹਿਲਾਂ ਵੀ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਛੱਡ ਕੇ ਬਾਗੀ ਧੜੇ 'ਚ ਹੋਏ ਸੀਗੇ, ਜੋ ਬ੍ਰਹਮਪੁਰਾ ਸਾਹਿਬ ਨੇ ਜੋ ਬਾਗੀ ਧੜਾ ਬਣਾਇਆ ਸੀਗਾ, ਲੇਕਿਨ ਫੇਰ ਤੋਂ ਉਹਨਾਂ ਨਾਲ ਰਲ ਗਏ। ਤਾਂ ਹੁਣ ਕੀ ਤੁਹਾਨੂੰ ਲੱਗਦਾ ਕਿ ਹੁਣ ਬਾਗੀ ਧੜਾ ਜਿਹੜਾ ਹੈ, ਉਹਨਾਂ ਦਾ ਕਹਿਣਾ ਕਿ ਅਸੀਂ ਭੁੱਲਾਂ ਚੁੱਕਾਂ ਦੀ ਜਿਹੜੀ ਆ ਆਪਣੀ ਗਲਤੀਆਂ ਹੋਈਆਂ ਉਹਦੀ ਮਾਫੀ ਮੰਗਣ ਵਾਸਤੇ ਆਏ ਸੀਗੇ, ਸਾਨੂੰ ਸਾਡੇ ਜਿਹੜਾ ਜਦੋਂ ਸਾਡੀ ਸਰਕਾਰ ਰਹੀ ਆ ਅਸੀਂ ਭਾਗੀਦਾਰ ਸੀਗੇ ਉਸ ਵੇਲੇ ਜਦੋਂ ਬੇਅਦਬੀਆਂ ਹੋਈਆਂ, ਤਾਂ ਤੁਹਾਨੂੰ ਲੱਗਦਾ ਨਹੀਂ ਕਿ ਇਹਨਾਂ ਨੂੰ ਕਾਫੀ ਦੇਰ ਬਾਅਦ ਯਾਦ ਆਇਆ ਇਹ ਚੀਜ਼ਾਂ ਦਾ?
ਬਸ ਜੀ, ਇਹ ਤਾਂ ਸਭ ਕਹਿਣ ਦੀਆਂ ਗੱਲਾਂ ਹੁੰਦੀਆਂ ਹੈ, ਸਭ ਇਹ ਰਾਜ ਭੋਗਣ ਦੀਆਂ ਗੱਲਾਂ ਹੈ। ਜਿਹੜੇ ਵਾਪਸ ਆ ਗਏ ਫੇਰ ਚਲੇ ਗਏ, ਨਹੀਂ ਇਹ ਤਾਂ ਕੁਛ ਨਹੀਂ ਜੀ, ਬਸ ਆਪਣਾ ਸਭ ਆਪਣਾ ਪ੍ਰੋਫਿਟ ਦੇਖਦੇ ਆ ਵੀ ਸਾਨੂੰ ਵਾਪਸ ਆ ਕੇ ਫਾਇਦਾ ਹੈ। ਕਿਉਂਕਿ ਐਕਚੁਅਲੀ ਨਾ ਜਦੋਂ ਇਹ ਬਾਦਲ ਦਲ ਛੱਡਦੇ ਆ, ਫਿਰ ਇਹਨਾਂ ਦੇ ਨਾ ਜਿਹੜੇ ਦੋ ਚਾਰ ਫੋਨ ਆਉਂਦੇ ਸੀ ਜਾਂ ਲੋਕੀ ਚੱਕਦੇ ਸੀ, ਉਹ ਚੱਕਣੋਂ ਹਟ ਜਾਂਦੇ ਆ। ਜਦੋਂ ਚੱਕਣੋਂ ਹਟ ਜਾਂਦੇ ਆ, ਡੀਮੋਰਲਾਈਜ਼ ਹੋ ਜਾਂਦੇ ਆ, ਯਾਰ ਆਹ ਕੀ ਹੋ ਗਿਆ, ਇਹ ਫੇਰ ਭੱਜੇ ਆਉਂਦੇ ਆ ਪਿੱਛੇ ਨੂੰ, ਨਹੀਂ ਯਾਰ ਉੱਥੇ ਹੀ ਵਧੀਆ ਸੀ।
ਫਿਰ ਉਹ ਵੀ ਉਹ ਕਿਉਂਕਿ ਬਾਦਲ ਦਾ ਤਾਂ ਆਪਣਾ ਹੀ ਡਾਊਨਫਾਲ ਚੱਲ ਰਿਹਾ ਹੈ, ਉਹ ਫਿਰ ਥੋੜ੍ਹੀ ਦੇਰ ਬਾਅਦ ਮਹਿਸੂਸ ਹੁੰਦਾ ਯਾਰ ਉਰੇ ਵੀ ਕੁਛ ਨਹੀਂ ਹੈ, ਇਹਦੇ ਨਾਲੋਂ ਤਾਂ ਬਾਗੀ ਚੰਗੇ ਸੀ। ਮਤਲਬ ਉਹ ਦੁਚਿੱਤੀ 'ਚ ਫਸੇ ਹੋਏ ਆ ਵੀ ਇਹਨਾਂ ਦੇ ਨਾਲ ਖੜੀਏ ਜਾਂ ਬਾਗੀ ਹੋਈਏ।
ਭਾਈ ਸਾਹਿਬ ਜੀ, ਅਕਸਰ ਕਿਉਂਕਿ ਬਾਗੀ ਧੜਾ ਅਕਸਰ ਕੇ ਗੱਲ ਕਰ ਲਈਏ ਕਿ ਹੁਣ ਕੌਮ ਦੇ ਮੁੱਦੇ ਚੁੱਕ ਰਿਹਾ, ਹੁਣ ਉਹਨਾਂ ਨੂੰ ਯਾਦ ਆ ਰਿਹਾ ਕਿ ਬੇਅਦਬੀਆਂ ਹੋਈਆਂ ਸੀਗੀਆਂ ਜਾਂ ਨੱਬੇ ਲੱਖ ਦੇ ਇਸ਼ਤਿਹਾਰਾਂ ਦੀ ਗੱਲ ਕਰ ਲਈ ਉਸ ਵੇਲੇ ਜਿਹੜੇ ਪ੍ਰਧਾਨ ਸਾਹਿਬ ਨੇ ਲਵਾਏ ਨੇ, ਤਾਂ ਤੁਸੀਂ ਕਿਵੇਂ ਵੇਖਦੇ ਹੋ ਸਾਰੇ ਚੀਜ਼ ਨੂੰ?
ਹਾਂ, ਲਵਾਏ ਨੇ।
ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਤੋਂ ਜਵਾਬ ਵੀ ਮੰਗਿਆ ਗਿਆ, ਤਾਂ ਤੁਸੀਂ ਕਿਵੇਂ ਵੇਖਦੇ ਹੋ ਕਿ ਜਿਹੜੇ ਉਸ ਵੇਲੇ ਜਿਹੜੇ ਸਿੰਘ ਸਾਹਿਬ ਰਹੇ ਜਿਨ੍ਹਾਂ ਨੇ ਮਾਫੀ ਵੀ ਦਿੱਤੀ ਆ, ਤਾਂ ਇਹ ਸਾਰਿਆਂ ਦੇ ਵਿੱਚ ਕਿ ਸਿੰਘ ਸਾਹਿਬ ਨੂੰ ਵੀ ਆਉਣਾ ਚਾਹੀਦਾ ਸੀਗਾ ਜਾਂ ਬਾਦਲ ਸਾਹਿਬ ਨੂੰ ਇਸ ਦੇ ਉੱਤੇ ਪਹਿਲਾਂ ਆ ਕੇ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬ ਨੂੰ ਪਹਿਲਾਂ ਬੁਲਾ ਕੇ ਕੌਮ ਦੇ ਅੱਗੇ ਜਿਹੜਾ?
ਬਿਲਕੁਲ ਬਿਲਕੁਲ, ਇਹ ਤਾਂ ਪਹਿਲਾਂ ਬੁਲਾ ਕੇ ਸਿੰਘ ਸਾਹਿਬ ਨੂੰ, ਸਾਰੇ ਜਿੰਨੇ ਉਹਨਾਂ ਨੂੰ ਪਹਿਲਾਂ ਪੁੱਛਿਆ ਜਾਵੇ ਵੀ ਤੁਸੀਂ ਮਾਫੀ ਕਿਉਂ ਦਿੱਤੀ ਤੇ ਕਿਹਦੇ ਕਹਿਣ ਤੇ ਦਿੱਤੀ। ਉਹ ਇਹ ਗੱਲ ਜਸਟੀਫਾਈ ਕਰਨ ਵੀ ਕਿਉਂ ਦਿੱਤੀ ਤੇ ਕਿਹਦੇ ਕਹਿਣ ਤੇ ਦਿੱਤੀ ਹੈ, ਫਿਰ ਸਾਰੀ ਗੱਲ ਖੁੱਲ ਜੇਗੀ ਆਪੇ। ਅਕਾਲ ਤਖਤ ਦੇ ਜਥੇਦਾਰ ਸਰਦਾਰ ਰਘਬੀਰ ਸਿੰਘ ਜੀ, ਉਹਨਾਂ ਨੂੰ ਬੁਲਾਉਣ, ਸਿੰਘ ਸਾਹਿਬ ਬੁਲਾ ਕੇ ਤੇ ਪੁੱਛਣ ਆਪੀ, ਜੇ ਮਤਲਬ ਕਹਿਣ ਵੀ ਨਹੀਂ ਡੰਡ ਲਾਵਾਂਗੇ, ਛੇਕਾਂਗੇ ਤੁਹਾਨੂੰ, ਤੁਸੀਂ ਮਾਫੀ ਦਿੱਤੀ Ram Rahim ਨੂੰ। ਇਹ ਦੇਖਿਓ ਜੇ ਨਾ ਤੋਤੇ ਅੰਗ ਬੋਲੇ, ਸਾਰਿਆਂ ਨੇ ਦੱਸ ਦੇਣਾ ਵੀ ਕਿਉਂ ਮਾਫੀ ਦਿੱਤੀ ਹੈ।
ਤਾਂ ਕਿਵੇਂ ਵੇਖਦੇ ਹੋ ਸੁਖਬੀਰ ਸਿੰਘ ਬਾਦਲ ਹੋਣਾ ਨੂੰ, ਕਿਵੇਂ ਵੇਖਦੇ ਹੋ? ਕਿਉਂਕਿ ਜਿੱਦਾਂ ਕਿ ਉਹ ਵੀ ਆਏ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਆਪਣਾ ਸਪਸ਼ਟੀਕਰਨ ਦੇਣ ਵਾਸਤੇ ਤੇ ਉਹਨਾਂ ਵੱਲੋਂ ਕੋਰ ਕਮੇਟੀ ਚੋਂ ਮੈਂਬਰ ਵੀ ਕੱਢ ਦਿੱਤੇ ਗਏ ਜਿਹੜੇ ਬਾਗੀ ਧੜੇ 'ਚ ਗਏ ਆ।
ਬਸ ਉਹਨਾਂ ਦਾ ਆਪਣਾ ਹੈ ਜੀ ਇਹ ਸਿਸਟਮ, ਅਸੀਂ ਕੁਝ ਨਹੀਂ ਕਹਿ ਸਕਦੇ। ਤੁਸੀਂ ਉਹਨਾਂ ਬਾਰੇ ਨਾ ਮੈਨੂੰ ਜ਼ਿਆਦਾ ਪੁੱਛਿਆ ਕਰੋ, ਆਪਾਂ ਉਹਨਾਂ ਦੀ ਪਾਰਟੀ ਆ, ਉਹਨਾਂ ਦਾ ਆਪਣਾ ਚੱਲਦਾ।
ਬੇਅਦਬੀਆਂ ਕਾਫੀ ਜ਼ਿਆਦਾ ਵੱਧ ਰਹੀਆਂ, ਇਹ ਦਿਨ ਬੇਅਦਬੀ ਹੁੰਦੀ ਹੈ। ਜਦੋਂ ਅੰਮ੍ਰਿਤਪਾਲ ਹੋਣੀ ਸੀਗੇ ਉਸ ਵੇਲੇ ਬੇਅਦਬੀ ਘਟ ਚੁੱਕੀ ਸੀ। ਕੀ ਸਮਝਦੇ ਹੋ ਕਿ ਕਿਤੇ ਨਾ ਕਿਤੇ ਜੋ ਸ਼੍ਰੋਮਣੀ ਕਮੇਟੀ ਉਹਨਾਂ ਦੇ ਵਿੱਚ ਘਾਟ ਹੈ ਜਾਂ ਲੋਕਾਂ ਨੂੰ ਡਰ ਨਹੀਂ ਰਹਿ ਗਿਆ?
ਸਾਰਾ ਕੁਝ ਹੀ ਹੈ ਜੀ। ਜਦ ਅੰਮ੍ਰਿਤਪਾਲ ਸੀਗਾ ਲੋਕ ਚੁਕੰਨੇ ਸੀ, ਥੋੜ੍ਹਾ ਜੇ ਟੋਸ ਤੇ ਸੀ ਯਾਰ, ਸਾਰੇ ਪਾਸੇ ਨਿਗਾਹ ਰੱਖਦੇ ਸੀ। ਹੁਣ ਫੇਰ ਉਵੇਂ ਹੀ ਹੋ ਗਿਆ ਕੰਮ ਉਹਨਾਂ ਦੇ ਅੰਦਰ ਜਾਣ ਕਰਕੇ।
ਤਾਂ ਜਿਵੇਂ ਕਿ ਤੁਸੀਂ ਦੇਖਿਆ ਇਹ ਸਨ ਭਾਈ Sarabjit Singh Khalsa ਜੀ, ਅੱਜ ਖਾਸ ਤੌਰ ਦੇ ਉੱਤੇ ਗੁਰੂ ਨਗਰੀ ਵਿਖੇ ਪਹੁੰਚੇ ਨੇ, ਤਾਂ ਖਾਸ ਗੱਲਬਾਤ ਕਰਦਾ ਹੈ ਉਹਨਾਂ ਨੇ ਇਹ ਵੀ ਕਿਹਾ ਕਿ ਜੋ ਸੁਖਬੀਰ ਸਿੰਘ ਬਾਦਲ ਨੇ ਜਾਂ ਬਾਗੀ ਧੜਾ ਆ, ਤਾਂ ਇਹ ਸਿਰਫ ਇੱਕ ਵੋਟਾਂ ਦੀ ਰਾਜਨੀਤੀ ਆ, ਤਾਂ ਵੋਟਾਂ ਦੀ ਰਾਜਨੀਤੀ ਉਹਨਾਂ ਨੂੰ ਨਹੀਂ ਕਰਨੀ ਚਾਹੀਦੀ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ਰ ਸਿੰਘ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।
ਹੋਮ ਮਿਨਿਸਟਰ ਦੇ ਨਾਲ ਹੁਣ ਜਾ ਕੇ ਉਹਨਾਂ ਨੇ ਮੈਨੂੰ ਦੁਬਾਰਾ ਅੱਠ ਤਰੀਕ ਦਾ ਸਮਾਂ ਦਿੱਤਾ ਹੈ ਤੇ ਅਸੀਂ ਗੱਲ ਕਰਾਂਗੇ। ਹੋਰ ਜਿਹੜੇ ਆਪਣੇ ਸਿੰਘ ਹੈ ਉਹਨਾਂ ਬਾਰੇ ਵੀ, ਜਿਹੜੇ ਅੰਮ੍ਰਿਤਸਰ ਜੇਲ੍ਹ 'ਚ ਹੈ ਹੋਰਾਂ ਬਾਰੇ ਵੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਦੀ ਜਿਹੜੀ ਬੇਅਦਬੀ ਕਰਦੇ ਆ ਉਹਨਾਂ ਨੂੰ ਸਜ਼ਾ ਤਿੰਨ ਸਾਲ ਹੈ, ਉਹ ਲਾਈਫ ਇੰਪ੍ਰਿਜ਼ਨਮੈਂਟ ਦੇ ਵਿੱਚ ਕਰਾਉਣ ਵਾਸਤੇ। ਫਿਰ ਜਿਹੜੇ ਕਿਸਾਨਾਂ ਦੀ ਐਮ ਐਸ ਪੀ ਹੈ ਅਤੇ ਜਿਹੜੇ ਸੱਤ ਸੌ ਕਿਸਾਨ ਸ਼ਹੀਦ ਹੋਏ ਹੈ ਉਹਨਾਂ ਦੇ ਪਰਿਵਾਰਾਂ ਨੂੰ ਫੰਡ, ਮੁਆਵਜ਼ਾ ਅਤੇ ਗੌਰਮੈਂਟ ਜੋਬ ਦੇਣ ਵਾਸਤੇ।
ਇਹਨਾਂ ਦੀ ਸਰਕਾਰ ਸੀ ਤੇ ਸੈਂਟਰ 'ਚ ਬੀਜੇਪੀ ਦੀ ਸਰਕਾਰ ਸੀ, ਇਹ ਦੱਸਣ ਵੀ ਉਦੋਂ ਕਿਉਂ ਨਹੀਂ ਛੱਡੇ ਇਹਨਾਂ ਨੇ। Ram Rahim ਦੀ ਵੋਟ ਲੈਣ ਵਾਸਤੇ ਕੌਮ ਨੂੰ ਦਾਅ 'ਤੇ ਲਾਤਾ। ਬਈ ਤੁਸੀਂ ਮਾਫੀ ਕਿਉਂ ਦਿੱਤੀ ਤੇ ਕਿਹਦੇ ਕਹਿਣ ਤੇ ਦਿੱਤੀ? ਉਹ ਇਹ ਗੱਲ ਜਸਟੀਫਾਈ ਕਰਨ ਵੀ ਕਿਉਂ ਦਿੱਤੀ ਤੇ ਕਿਹਦੇ ਕਹਿਣ ਤੇ ਦਿੱਤੀ ਹੈ, ਫਿਰ ਸਾਰੀ ਗੱਲ ਖੁੱਲ ਜੇਗੀ ਆਪੇ। ਅਕਾਲ ਤਖਤ ਦੇ ਜਥੇਦਾਰ ਸਰਦਾਰ ਰਘਬੀਰ ਸਿੰਘ ਜੀ, ਉਹਨਾਂ ਨੂੰ ਬੁਲਾਉਣ ਸਿੰਘ ਸਾਹਿਬ।
ਫਰੀਦਕੋਟ ਤੋਂ ਸਾਂਸਦ ਭਾਈ Sarabjit Singh Khalsa ਵਿਸ਼ੇਸ਼ ਤੌਰ ਤੇ ਗੁਰੂ ਨਗਰੀ ਵਿਖੇ ਪਹੁੰਚੇ ਨੇ, ਤਾਂ ਜ਼ਰੂਰ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਨਾਲ ਦੀ ਨਾਲ ਕੀ ਕੌਮ ਦੇ ਮੁੱਦੇ ਹੈਗੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਛ ਰਣਨੀਤੀ ਜਾਂ ਕਹਿ ਲਈਏ ਸਿਆਸਤ ਨੂੰ ਲੈ ਕੇ ਉਹ ਕਰਨਗੇ। ਤਾਂ ਸਾਡੇ ਨਾਲ ਮੌਜੂਦ ਹੈਗੇ ਨੇ ਭਾਈ ਸਾਹਿਬ ਜੀ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਜਿਸ ਤਰੀਕੇ ਨਾਲ ਤੁਸੀਂ ਜੋ ਪਹਿਲਾਂ ਤਾਂ ਮੈਂ ਇਹ ਪੁੱਛਣਾ ਚਾਹੂੰਗਾ ਕਿ ਜੋ ਗ੍ਰਹਿ ਮੰਤਰੀ ਤੁਸੀਂ ਮਿਲਣ ਦਾ ਸਮਾਂ ਲਿੱਤਾ ਸੀਗਾ, ਕੀ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਰਣਨੀਤੀ ਰਹੂਗੀ?
ਅਸੀਂ ਗੱਲ ਕਰਨੀ ਹੈ ਜੀ ਹੋਮ ਮਿਨਿਸਟਰ ਦੇ ਨਾਲ ਹੁਣ ਜਾ ਕੇ। ਉਹਨਾਂ ਨੇ ਮੈਨੂੰ ਦੁਬਾਰਾ ਅੱਠ ਤਰੀਕ ਦਾ ਸਮਾਂ ਦਿੱਤਾ ਹੈ ਤੇ ਅਸੀਂ ਗੱਲ ਕਰਾਂਗੇ, ਅੰਮ੍ਰਿਤਪਾਲ ਬਾਰੇ ਗੱਲ ਕਰਨੀ ਹੈ ਤੇ ਹੋਰ ਜਿਹੜੇ ਆਪਣੇ ਸਿੰਘ ਹੈ ਉਹਨਾਂ ਬਾਰੇ ਵੀ, ਜਿਹੜੇ ਅੰਮ੍ਰਿਤਸਰ ਜੇਲ੍ਹ 'ਚ ਹੈ ਹੋਰਾਂ ਬਾਰੇ ਵੀ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਦੀ ਜਿਹੜੀ ਬੇਅਦਬੀ ਕਰਦੇ ਆ ਉਹਨਾਂ ਨੂੰ ਸਜ਼ਾ ਤਿੰਨ ਸਾਲ ਹੈ, ਉਹ ਲਾਈਫ ਇੰਪਰੀਜ਼ਨਮੈਂਟ ਦੇ ਵਿੱਚ ਕਰਾਉਣ ਵਾਸਤੇ। ਫਿਰ ਜਿਹੜੇ ਕਿਸਾਨਾਂ ਦੀ ਐਮ ਐਸ ਪੀ ਹੈ ਤੇ ਜਿਹੜੇ ਸੱਤ ਸੌ ਕਿਸਾਨ ਸ਼ਹੀਦ ਹੋਏ ਹੈ ਉਹਨਾਂ ਦੇ ਪਰਿਵਾਰਾਂ ਨੂੰ ਫੰਡ, ਮੁਆਵਜ਼ਾ ਤੇ ਗੌਰਮੈਂਟ ਜੋਬ ਦੇਣ ਵਾਸਤੇ ਕਰ ਮਿਲਣਾ ਹੈ ਜੀ।
ਕੀ ਲੱਗਦਾ, ਕਿਉਂਕਿ ਆਏ ਦਿਨ ਪੰਜਾਬ ਦੀਆਂ ਕਈ ਮੰਗਾਂ ਹੈਗੀਆਂ ਨੇ, ਕਿਉਂਕਿ ਜਿਹੜੇ ਪਹਿਲੇ ਵੀ ਸਾਂਸਦ ਰਹੇ ਨੇ ਜਾਂ ਹੁਣ ਵੀ ਜਿਹੜੇ ਹੈਗੇ ਨੇ ਗੁਰੂ ਨਗਰੀ ਤੋਂ ਗੁਰਜੀਤ ਸਿੰਘ ਔਜਲਾ, ਉਹ ਵੀ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਆਵਾਜ਼ ਚੱਕਦੇ ਹਾਂ, ਲੇਕਿਨ ਕੇਂਦਰ ਨਹੀਂ ਸੁਣਦੀ ਹਰ ਵਾਰ ਜਾਂ ਕੇਂਦਰ ਨੂੰ ਸੁਣਾਉਣਾ ਨਹੀਂ ਆਉਂਦਾ। ਕਿਉਂਕਿ ਸੁਖਬੀਰ ਸਿੰਘ ਬਾਦਲ ਜਾਂ ਹਰਸਿਮਰਤ ਕੌਰ ਬਾਦਲ ਹੋਣਾ ਦੀ ਗੱਲ ਕਰੀਏ ਤਾਂ ਉਹ ਵੀ ਕਹਿੰਦੇ ਆ ਕਿ ਬੰਦੀ ਸਿੰਘਾਂ ਨੂੰ ਲੈ ਕੇ ਅਸੀਂ ਕਈ ਵਾਰ ਕੇਂਦਰ ਦਾ ਬੂਹਾ ਖੜਕਾਇਆ, ਲੇਕਿਨ ਕੇਂਦਰ ਨਹੀਂ ਸੁਣਦੀ।
ਕੀ ਕਹੀਏ ਜੀ, ਦੇਖੋ ਬੰਦੇ ਕਿੱਦਾਂ ਨਾ ਮਤਲਬ ਰੰਗ ਬਦਲਦੇ ਆ। ਤੁਹਾਨੂੰ ਪਤਾ ਇਹਨਾਂ ਦੀ ਸਰਕਾਰ ਸੀ ਪੰਜਾਬ 'ਚ, ਇਹਨਾਂ ਦੀ ਭਾਈਵਾਲ ਸੀ ਭਾਜਪਾ ਸੈਂਟਰ 'ਚ। ਇਹ ਜੇ ਇਹਨਾਂ ਦਾ ਰਾਤ ਜੀ ਕਰਦਾ ਨਾ ਰਾਤ ਨੂੰ ਬਾਰਾਂ ਵਜੇ ਛੱਡਣੇ ਆ ਸਿੰਘ, ਤਾਂ ਰਾਤ ਨੂੰ ਬਾਰਾਂ ਵਜੇ ਵੀ ਉੱਠ ਸਕਦੇ ਸੀ। ਇਹਨਾਂ ਨੂੰ ਕੋਈ ਡਿੱਕਾ ਨਹੀਂ ਸੀ, ਕੋਈ ਇੱਕ ਪਰਸੈਂਟ ਵੀ ਨਹੀਂ ਸੀ। ਉਦੋਂ ਤਾਂ ਮਨ ਨਹੀਂ ਸੀ ਨਾ ਛੱਡੋ ਨਾ ਛੱਡੋ। ਹੁਣ ਜਦੋਂ ਉਹਨਾਂ ਨਾਲ ਦੋਸਤੀ ਟੁੱਟ ਗਈ ਤੇ ਉੱਧਰੋਂ ਇਹ ਮੁੱਦਾ ਗਰਮਾ ਗਿਆ ਵੀ ਬੰਦੀ ਸਿੰਘਾਂ ਦਾ, ਹੁਣ ਉਹਨਾਂ ਮਤਲਬ ਆਪਣਾ ਤਾਂ ਇਹ ਜਸਟੀਫਾਈ ਕਰਨ ਕਿਵੇਂ ਕਰਨਗੇ ਖੁਦ ਨੂੰ ਕਿ ਜਦੋਂ ਇਹਨਾਂ ਦੀ ਸਰਕਾਰ ਸੀ ਤੇ ਸੈਂਟਰ 'ਚ ਬੀਜੇਪੀ ਦੀ ਸਰਕਾਰ ਸੀ, ਇਹ ਦੱਸਣ ਵੀ ਉਦੋਂ ਕਿਉਂ ਨਹੀਂ ਛੱਡੇ ਇਹਨਾਂ ਨੇ।
ਹਰਸਿਮਰਤ ਕੌਰ ਬਾਦਲ ਹੋਣਾ ਦਾ ਕਹਿਣਾ ਹੈ ਕਿ ਅਸੀਂ ਕਈ ਕੁਰਬਾਨੀਆਂ ਦਿੱਤੀਆਂ ਜੀ, ਅਸੀਂ ਬੰਦੀ ਸਿੰਘਾਂ ਦੀ ਆਵਾਜ਼ ਚੁੱਕੀ ਆ, ਮੈਂ ਆਪਣੇ ਅਹੁਦੇ ਛੱਡੇ ਨੇ, ਕੁਰਸੀਆਂ ਛੱਡੀਆਂ, ਅੱਜ ਕੱਲ੍ਹ ਕੋਈ ਕੁਝ ਨਹੀਂ ਛੱਡਦਾ, ਲੇਕਿਨ ਮੈਂ ਮੰਤਰਾਲੇ ਛੱਡੇ ਨੇ।
ਕੁਛ ਨਹੀਂ ਜੀ, ਬਸ ਹੁਣ ਮੈਂ ਕੀ ਦੱਸ, ਮੈਂ ਤੁਹਾਨੂੰ ਕਹਿ ਤਾਂ ਰਿਹਾ ਬਈ ਦੇਖੋ ਲੋਕੀ ਰੰਗ ਕਿਵੇਂ ਬਦਲਦੇ ਆ। ਇਹਨਾਂ ਨੂੰ ਤਾਂ ਕਿਸੇ ਨੇ ਪੁੱਛਿਆ ਨਹੀਂ ਨਾ ਸਵਾਲ। ਇਹਨਾਂ ਨੂੰ ਪੁੱਛੇ ਬਈ ਜਦੋਂ ਤੁਹਾਡੀ ਉਰੇ ਸਰਕਾਰ ਸੀ ਤੇ ਸੈਂਟਰ 'ਚ ਬੀਜੇਪੀ ਸੀ, ਤੁਸੀਂ ਉਦੋਂ ਕਿਉਂ ਨਹੀਂ ਛਡਵਾਏ? ਨੈਕਸਟ ਟਾਈਮ ਕੁਐਸਚਨ ਪੁੱਟ ਕਰਿਓ ਨਾ, ਫਿਰ ਦੇਖਿਓ ਕੀ ਜਵਾਬ ਦਿੰਦੇ ਆ।
ਉਹਨਾਂ ਦਾ ਇਹੀ ਕਹਿਣਾ ਕਿ ਅਸੀਂ ਕੌਮ ਦੇ ਹਮਾਇਤੀ ਹਾਂ, ਅਸੀਂ ਕੌਮ ਲਈ ਬੜਾ ਕੁਝ ਕੀਤਾ, ਸਾਡੇ ਪਰਿਵਾਰ ਨੇ, ਬਾਦਲ ਸਾਹਿਬ ਨੇ ਜੇਲ੍ਹਾਂ ਵੀ ਕੱਟੀਆਂ ਨੇ।
ਇਹ ਤਾਂ ਕੌਮ ਨੂੰ ਐਵੇਂ ਲੱਗ ਗਏ ਸੀ ਸਮਝਣ ਵੀ ਕੌਮ ਨਹੀਂ ਸਾਡੇ ਕੋਲੋਂ ਕਿਤੇ ਵੀ ਜਾਂਦੀ। ਇਹਨਾਂ ਨੇ ਤਾਂ ਕੌ Ram Rahim ਦੀ ਵੋਟ ਲੈਣ ਵਾਸਤੇ ਕੌਮ ਨੂੰ ਦਾਅ 'ਤੇ ਲਾਤਾ, ਤੇ ਇਹਨਾਂ ਨੂੰ ਇਹ ਸੀ ਵੀ ਕੌਮ ਤਾਂ ਸੁੱਤੀ ਹੈ ਅਸੀਂ।
ਸ਼੍ਰੋਮਣੀ ਅਕਾਲੀ ਦਲ ਦੋ ਧੜਿਆਂ ਦੇ ਵਿੱਚ ਹੋ ਗਿਆ। ਇੱਕ ਤਰਫਾ ਸਾਰੀ ਪੁਰਾਣੀ ਲੀਡਰਸ਼ਿਪ ਹੈਗੀ ਆ, ਲੇਕਿਨ ਉਹਨਾਂ ਦੇ ਵਿੱਚ ਵੀ ਜਿੱਦਾਂ ਬੀਬੀ ਜਗੀਰ ਕੌਰ ਦੀ ਗੱਲ ਕਰ ਲਈਏ ਜਾਂ ਕੁਝ ਇਹੋ ਜਿਹੇ ਲੀਡਰ ਹੈਗੇ ਨੇ ਕਿ ਜਿਹੜੇ ਪਹਿਲਾਂ ਵੀ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਛੱਡ ਕੇ ਬਾਗੀ ਧੜੇ 'ਚ ਹੋਏ ਸੀਗੇ, ਜੋ ਬ੍ਰਹਮਪੁਰਾ ਸਾਹਿਬ ਨੇ ਜੋ ਬਾਗੀ ਧੜਾ ਬਣਾਇਆ ਸੀਗਾ, ਲੇਕਿਨ ਫੇਰ ਤੋਂ ਉਹਨਾਂ ਨਾਲ ਰਲ ਗਏ। ਤਾਂ ਹੁਣ ਕੀ ਤੁਹਾਨੂੰ ਲੱਗਦਾ ਕਿ ਹੁਣ ਬਾਗੀ ਧੜਾ ਜਿਹੜਾ ਹੈ, ਉਹਨਾਂ ਦਾ ਕਹਿਣਾ ਕਿ ਅਸੀਂ ਭੁੱਲਾਂ ਚੁੱਕਾਂ ਦੀ ਜਿਹੜੀ ਆ ਆਪਣੀ ਗਲਤੀਆਂ ਹੋਈਆਂ ਉਹਦੀ ਮਾਫੀ ਮੰਗਣ ਵਾਸਤੇ ਆਏ ਸੀਗੇ, ਸਾਨੂੰ ਸਾਡੇ ਜਿਹੜਾ ਜਦੋਂ ਸਾਡੀ ਸਰਕਾਰ ਰਹੀ ਆ ਅਸੀਂ ਭਾਗੀਦਾਰ ਸੀਗੇ ਉਸ ਵੇਲੇ ਜਦੋਂ ਬੇਅਦਬੀਆਂ ਹੋਈਆਂ, ਤਾਂ ਤੁਹਾਨੂੰ ਲੱਗਦਾ ਨਹੀਂ ਕਿ ਇਹਨਾਂ ਨੂੰ ਕਾਫੀ ਦੇਰ ਬਾਅਦ ਯਾਦ ਆਇਆ ਇਹ ਚੀਜ਼ਾਂ ਦਾ?
ਬਸ ਜੀ, ਇਹ ਤਾਂ ਸਭ ਕਹਿਣ ਦੀਆਂ ਗੱਲਾਂ ਹੁੰਦੀਆਂ ਹੈ, ਸਭ ਇਹ ਰਾਜ ਭੋਗਣ ਦੀਆਂ ਗੱਲਾਂ ਹੈ। ਜਿਹੜੇ ਵਾਪਸ ਆ ਗਏ ਫੇਰ ਚਲੇ ਗਏ, ਨਹੀਂ ਇਹ ਤਾਂ ਕੁਛ ਨਹੀਂ ਜੀ, ਬਸ ਆਪਣਾ ਸਭ ਆਪਣਾ ਪ੍ਰੋਫਿਟ ਦੇਖਦੇ ਆ ਵੀ ਸਾਨੂੰ ਵਾਪਸ ਆ ਕੇ ਫਾਇਦਾ ਹੈ। ਕਿਉਂਕਿ ਐਕਚੁਅਲੀ ਨਾ ਜਦੋਂ ਇਹ ਬਾਦਲ ਦਲ ਛੱਡਦੇ ਆ, ਫਿਰ ਇਹਨਾਂ ਦੇ ਨਾ ਜਿਹੜੇ ਦੋ ਚਾਰ ਫੋਨ ਆਉਂਦੇ ਸੀ ਜਾਂ ਲੋਕੀ ਚੱਕਦੇ ਸੀ, ਉਹ ਚੱਕਣੋਂ ਹਟ ਜਾਂਦੇ ਆ। ਜਦੋਂ ਚੱਕਣੋਂ ਹਟ ਜਾਂਦੇ ਆ, ਡੀਮੋਰਲਾਈਜ਼ ਹੋ ਜਾਂਦੇ ਆ, ਯਾਰ ਆਹ ਕੀ ਹੋ ਗਿਆ, ਇਹ ਫੇਰ ਭੱਜੇ ਆਉਂਦੇ ਆ ਪਿੱਛੇ ਨੂੰ, ਨਹੀਂ ਯਾਰ ਉੱਥੇ ਹੀ ਵਧੀਆ ਸੀ। ਫਿਰ ਉਹ ਵੀ ਉਹ ਕਿਉਂਕਿ ਬਾਦਲ ਦਾ ਤਾਂ ਆਪਣਾ ਹੀ ਡਾਊਨਫਾਲ ਚੱਲ ਰਿਹਾ ਹੈ, ਉਹ ਫਿਰ ਥੋੜ੍ਹੀ ਦੇਰ ਬਾਅਦ ਮਹਿਸੂਸ ਹੁੰਦਾ ਯਾਰ ਉਰੇ ਵੀ ਕੁਛ ਨਹੀਂ ਹੈ, ਇਹਦੇ ਨਾਲੋਂ ਤਾਂ ਬਾਗੀ ਚੰਗੇ ਸੀ। ਮਤਲਬ ਉਹ ਦੁਚਿੱਤੀ 'ਚ ਫਸੇ ਹੋਏ ਆ ਵੀ ਇਹਨਾਂ ਦੇ ਨਾਲ ਖੜੀਏ ਜਾਂ ਬਾਗੀ ਹੋਈਏ।
ਭਾਈ ਸਾਹਿਬ ਜੀ, ਅਕਸਰ ਕਿਉਂਕਿ ਬਾਗੀ ਧੜਾ ਅਕਸਰ ਕੇ ਗੱਲ ਕਰ ਲਈਏ ਕਿ ਹੁਣ ਕੌਮ ਦੇ ਮੁੱਦੇ ਚੁੱਕ ਰਿਹਾ, ਹੁਣ ਉਹਨਾਂ ਨੂੰ ਯਾਦ ਆ ਰਿਹਾ ਕਿ ਬੇਅਦਬੀਆਂ ਹੋਈਆਂ ਸੀਗੀਆਂ ਜਾਂ ਨੱਬੇ ਲੱਖ ਦੇ ਇਸ਼ਤਿਹਾਰਾਂ ਦੀ ਗੱਲ ਕਰ ਲਈ ਉਸ ਵੇਲੇ ਜਿਹੜੇ ਪ੍ਰਧਾਨ ਸਾਹਿਬ ਨੇ ਲਵਾਏ ਨੇ, ਤਾਂ ਤੁਸੀਂ ਕਿਵੇਂ ਵੇਖਦੇ ਹੋ ਸਾਰੇ ਚੀਜ਼ ਨੂੰ?
ਹਾਂ, ਲਵਾਏ ਨੇ।
ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਤੋਂ ਜਵਾਬ ਵੀ ਮੰਗਿਆ ਗਿਆ, ਤਾਂ ਤੁਸੀਂ ਕਿਵੇਂ ਵੇਖਦੇ ਹੋ ਕਿ ਜਿਹੜੇ ਉਸ ਵੇਲੇ ਜਿਹੜੇ ਸਿੰਘ ਸਾਹਿਬ ਰਹੇ ਜਿਨ੍ਹਾਂ ਨੇ ਮਾਫੀ ਵੀ ਦਿੱਤੀ ਆ, ਤਾਂ ਇਹ ਸਾਰਿਆਂ ਦੇ ਵਿੱਚ ਕਿ ਸਿੰਘ ਸਾਹਿਬ ਨੂੰ ਵੀ ਆਉਣਾ ਚਾਹੀਦਾ ਸੀਗਾ ਜਾਂ ਬਾਦਲ ਸਾਹਿਬ ਨੂੰ ਇਸ ਦੇ ਉੱਤੇ ਪਹਿਲਾਂ ਆ ਕੇ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬ ਨੂੰ ਪਹਿਲਾਂ ਬੁਲਾ ਕੇ ਕੌਮ ਦੇ ਅੱਗੇ ਜਿਹੜਾ ਹੱਲ?
ਬਿਲਕੁਲ ਬਿਲਕੁਲ, ਇਹ ਤਾਂ ਪਹਿਲਾਂ ਬੁਲਾ ਕੇ ਸਿੰਘ ਸਾਹਿਬ ਨੂੰ ਸਾਰੇ ਜਿੰਨੇ ਉਹਨਾਂ ਨੂੰ ਪਹਿਲਾਂ ਪੁੱਛਿਆ ਜਾਵੇ ਬਈ ਤੁਸੀਂ ਮਾਫੀ ਕਿਉਂ ਦਿੱਤੀ ਤੇ ਕਿਹਦੇ ਕਹਿਣ ਤੇ ਦਿੱਤੀ।
ਉਹ ਇਹ ਗੱਲ ਜਸਟੀਫਾਈ ਕਰਨ ਵੀ ਕਿਉਂ ਦਿੱਤੀ ਤੇ ਕਿਹਦੇ ਕਹਿਣ ਤੇ ਦਿੱਤੀ ਹੈ, ਫਿਰ ਸਾਰੀ ਗੱਲ ਖੁੱਲ ਜੇਗੀ ਆਪੇ। ਅਕਾਲ ਤਖਤ ਦੇ ਜਥੇਦਾਰ ਸਰਦਾਰ ਰਘਬੀਰ ਸਿੰਘ ਜੀ, ਉਹਨਾਂ ਨੂੰ ਬੁਲਾਉਣ, ਸਿੰਘ ਸਾਹਿਬ ਬੁਲਾ ਕੇ ਤੇ ਪੁੱਛਣ ਆਪੀ, ਜੇ ਮਤਲਬ ਕਹਿਣ ਵੀ ਨਹੀਂ ਡੰਡ ਲਾਵਾਂਗੇ, ਛੇਕਾਂਗੇ ਤੁਹਾਨੂੰ, ਤੁਸੀਂ ਮਾਫੀ ਦਿੱਤੀ Ram Rahim ਨੂੰ। ਇਹ ਦੇਖਿਓ ਜੇ ਨਾ ਤੋਤੇ ਅੰਗ ਬੋਲੇ, ਸਾਰਿਆਂ ਨੇ ਦੱਸ ਦੇਣਾ ਵੀ ਕਿਉਂ ਮਾਫੀ ਦਿੱਤੀ ਹੈ।
ਤਾਂ ਕਿਵੇਂ ਵੇਖਦੇ ਹੋ ਸੁਖਬੀਰ ਸਿੰਘ ਬਾਦਲ ਹੋਣਾ ਨੂੰ, ਕਿਵੇਂ ਵੇਖਦੇ ਹੋ? ਕਿਉਂਕਿ ਜਿੱਦਾਂ ਕਿ ਉਹ ਵੀ ਆਏ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਆਪਣਾ ਸਪਸ਼ਟੀਕਰਨ ਦੇਣ ਵਾਸਤੇ, ਤੇ ਉਹਨਾਂ ਵੱਲੋਂ ਕੋਰ ਕਮੇਟੀ ਚੋਂ ਮੈਂਬਰ ਵੀ ਕੱਢ ਦਿੱਤੇ ਗਏ ਜਿਹੜੇ ਬਾਗੀ ਧੜੇ ਗਏ ਆ।
ਬਸ ਉਹਨਾਂ ਦਾ ਆਪਣਾ ਹੈ ਜੀ ਇਹ ਸਿਸਟਮ, ਅਸੀਂ ਕੁਝ ਨਹੀਂ ਕਹਿ ਸਕਦੇ। ਤੁਸੀਂ ਉਹਨਾਂ ਬਾਰੇ ਨਾ ਮੈਨੂੰ ਜ਼ਿਆਦਾ ਪੁੱਛਿਆ ਕਰੋ, ਆਪਾਂ ਉਹਨਾਂ ਦੀ ਪਾਰਟੀ ਆ, ਉਹਨਾਂ ਦਾ ਆਪਣਾ ਚੱਲਦਾ।
ਬੇਅਦਬੀਆਂ ਕਾਫੀ ਜ਼ਿਆਦਾ ਵੱਧ ਰਹੀਆਂ, ਇਹ ਦਿਨ ਬੇਅਦਬੀ ਹੁੰਦੀ ਹੈ। ਜਦੋਂ ਅੰਮ੍ਰਿਤਪਾਲ ਹੋਣੀ ਸੀਗੇ ਉਸ ਵੇਲੇ ਬੇਅਦਬੀ ਘਟ ਚੁੱਕੀ ਸੀ। ਕੀ ਸਮਝਦੇ ਹੋ ਕਿ ਕਿਤੇ ਨਾ ਕਿਤੇ ਜੋ ਸ਼੍ਰੋਮਣੀ ਕਮੇਟੀ ਉਹਨਾਂ ਦੇ ਵਿੱਚ ਘਾਟ ਹੈ ਜਾਂ ਲੋਕਾਂ ਨੂੰ ਡਰ ਨਹੀਂ ਰਹਿ ਗਿਆ?
ਸਾਰਾ ਕੁਝ ਹੀ ਹੈ ਜੀ। ਜਦ ਅੰਮ੍ਰਿਤਪਾਲ ਸੀਗਾ ਲੋਕ ਚੁਕੰਨੇ ਸੀ, ਥੋੜਾ ਜੇ ਟੋਸ ਤੇ ਸੀ ਯਾਰ, ਸਾਰੇ ਪਾਸੇ ਨਿਗਾਹ ਰੱਖਦੇ ਸੀ। ਹੁਣ ਫੇਰ ਉਵੇਂ ਹੀ ਹੋ ਗਿਆ ਕੰਮ ਉਹਨਾਂ ਦੇ ਅੰਦਰ ਜਾਣ ਕਰਕੇ।
ਤਾਂ ਜਿਵੇਂ ਕਿ ਤੁਸੀਂ ਦੇਖਿਆ ਇਹ ਸਨ ਭਾਈ Sarabjit Singh Khalsa ਜੀ, ਅੱਜ ਖਾਸ ਤੌਰ ਦੇ ਉੱਤੇ ਗੁਰੂ ਨਗਰੀ ਵਿਖੇ ਪਹੁੰਚੇ ਨੇ, ਤਾਂ ਖਾਸ ਗੱਲਬਾਤ ਕਰਦਾ ਹੈ ਉਹਨਾਂ ਨੇ ਇਹ ਵੀ ਕਿਹਾ ਕਿ ਜੋ ਸੁਖਬੀਰ ਸਿੰਘ ਬਾਦਲ ਨੇ ਜਾਂ ਬਾਕੀ ਧੜਾ ਆ, ਤਾਂ ਇਹ ਸਿਰਫ ਇੱਕ ਵੋਟਾਂ ਦੀ ਰਾਜਨੀਤੀ ਆ, ਤਾਂ ਵੋਟਾਂ ਦੀ ਰਾਜਨੀਤੀ ਉਹਨਾਂ ਨੂੰ ਨਹੀਂ ਕਰਨੀ ਚਾਹੀਦੀ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਿਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।
ਹੋਮ ਮਿਨਿਸਟਰ ਦੇ ਨਾਲ ਹੁਣ ਜਾ ਕੇ ਉਹਨਾਂ ਨੇ ਮੈਨੂੰ ਦੁਬਾਰਾ ਅੱਠ ਤਰੀਕ ਦਾ ਸਮਾਂ ਦਿੱਤਾ ਹੈ ਤੇ ਅਸੀਂ ਗੱਲ ਕਰਾਂਗੇ। ਹੋਰ ਜਿਹੜੇ ਆਪਣੇ ਸਿੰਘ ਹੈ ਉਹਨਾਂ ਬਾਰੇ ਵੀ, ਜਿਹੜੇ ਅੰਮ੍ਰਿਤਸਰ ਜੇਲ੍ਹ 'ਚ ਹੈ ਹੋਰਾਂ ਬਾਰੇ ਵੀ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਦੀ ਜਿਹੜੀ ਬੇਅਦਬੀ ਕਰਦੇ ਆ ਉਹਨਾਂ ਨੂੰ ਸਜ਼ਾ ਤਿੰਨ ਸਾਲ ਹੈ, ਉਹ ਲਾਈਫ ਇੰਪ੍ਰਿਜ਼ਨਮੈਂਟ ਦੇ ਵਿੱਚ ਕਰਾਉਣ ਵਾਸਤੇ। ਫਿਰ ਜਿਹੜੇ ਕਿਸਾਨਾਂ ਦੀ ਐਮ ਐਸ ਪੀ ਹੈ ਤੇ ਜਿਹੜੇ ਸੱਤ ਸੌ ਕਿਸਾਨ ਸ਼ਹੀਦ ਹੋਏ ਹੈ ਉਹਨਾਂ ਦੇ ਪਰਿਵਾਰਾਂ ਨੂੰ ਫੰਡ, ਮੁਆਵਜ਼ਾ ਤੇ ਗੌਰਮੈਂਟ ਜੋਬ ਦੇਣ ਵਾਸਤੇ। ਇਹਨਾਂ ਦੀ ਸਰਕਾਰ ਸੀ ਤੇ ਸੈਂਟਰ 'ਚ ਬੀਜੇਪੀ ਦੀ ਸਰਕਾਰ ਸੀ, ਇਹ ਦੱਸਣ ਵੀ ਉਦੋਂ ਕਿਉਂ ਨਹੀਂ ਛੱਡੇ ਇਹਨਾਂ ਨੇ।